ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਦੀਪ ਆ ਵੀਰੇ, ਪਿੰਡ ਸਹਿਣਾ, ਨੰਬਰ ਹੈਗਾ ਪਚੱਤਰ ਜ਼ੀਰੋ ਬਿਆਸੀ ਅਠਾਸੀ ਸੱਤ ਛਪੰਜਾ।
ਇੱਕ ਵਾਰੀ ਫੇਰ ਬੋਲ ਜੀ।
ਪਚੱਤਰ ਜ਼ੀਰੋ ਬਿਆਸੀ ਅਠਾਸੀ ਸੱਤ ਛਪੰਜਾ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਸਹਿਣਾ ਦੇ ਵਿਧਾਤੇ ਨੂੰ ਨੇ ਰਾਹ 'ਚ ਕੋਠੇ ਪੈਂਦੇ ਗੋਸਲਾਂ ਦੇ, ਸਕੂਲ ਕੋਲੇ ਘਰ ਆ ਗਿਆ।
ਹਾਂ ਵੀਰੇ, ਸਕੂਲ ਕੋਲ ਘਰ ਆ।
ਤੇ ਜਿਹੜੀ ਆਪਾਂ ਤੇਰੀ ਵਹਿੜ ਦੇਖੀ ਜਾਂਦੇ ਆ, ਇਹ ਘਰੇਲੂ ਆ ਤੇਰੀ ਵਹਿੜ?
ਹਾਂ ਵੀਰੇ, ਘਰ ਦੇ ਹੀ ਆਪਣੇ ਡੰਗਰ ਸਾਰੇ।
ਕਿਹੜਾ ਸੂਆ ਸੂਈ ਆ ਹੁਣੇ?
ਇਹ ਹੁਣ ਦੂਜੇ ਸੂਈ ਆ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਚੌਥਾ ਦਿਨ ਆ ਵੀਰੇ ਅੱਜ।
ਚੌਥਾ ਦਿਨ ਹੋ ਗਿਆ ਸੂਈ ਨੂੰ। ਬੱਚਾ ਇਹਨੇ ਦੇਤੀ ਬੱਚੀ ਹਨਾ?
ਹਾਂ, ਐ ਸਾਰਾ ਕੁਝ ਵੀਰੇ, ਵੀਡੀਓ ਫੋਟੋਆਂ ਸਾਰਾ ਕੁਝ ਪਿਆ।
ਜੇਰ ਜੂ ਰੋਕਿਆ ਜਮਾ? ਜੇਰ ਪਈ ਦੀ ਹਨਾ?
ਹਾਂ,
ਠੀਕ ਹੈ। ਤੇ ਬੱਚੀ ਕਿਹੜੇ ਟੀਕੇ ਦੀ ਹੈ?
ਇਹ ਡੈਨਮਾਰਕ ਦੀ ਹੈ ਵੀਰੇ।
ਡੈਨਮਾਰਕ ਦਾ ਆਪਾਂ ਟੀਕਾ ਰੱਖਿਆ ਸੀ। ਤੇ ਪਹਿਲੇ ਸੂਏ ਦੁੱਧ ਫਿਰ ਕਿੰਨਾ ਕੁ ਚੋਇਆ ਤਾਜੀ ਦਾ ਆਪਾਂ?
ਪਹਿਲੇ ਸੂਏ ਵੀਰੇ ਅਠਾਈ ਲੀਟਰ ਸੀਗਾ ਖੁੱਲਾ ਹੋਊ ਪੂਰਾ ਵੱਧ ਹੀ, ਪਰ ਅਠਾਈ ਮੰਨ ਕੇ ਚੱਲ ਪਹਿਲੇ ਸੂਏ ਆਪਾਂ।
ਵੀ ਚੌਦਾਂ ਕਿਲੋ ਟਾਈਮ ਦਾ ਚੋਂਦੇ ਰਹੇ ਆ।
ਹਾਂ ਸੀਗਾ ਆਰਾਮ ਨਾਲ।
ਠੀਕ ਹੈ। ਤੇ ਦੁੱਧੋਂ ਕਿਆ ਕੁ ਮਹੀਨੇ ਪਹਿਲਾਂ ਡਰਾਈ ਕਰੀ ਹੈ?
ਬਸ ਦੋ ਢਾਈ ਕੁ ਮਹੀਨੇ ਪਹਿਲਾਂ ਵੀਰੇ ਬਸ।
ਦੋ ਢਾਈ ਮਹੀਨੇ ਪਹਿਲਾਂ ਦੁੱਧ ਛੱਡੀ ਆ।
ਹਾਂ ਹਾਂ,
ਕਿੰਨਾ ਦੁੱਧ ਸੀ ਜਦੋਂ ਡਰਾਈ ਕਰੀ ਆਪਾਂ ਇਹ?
ਹੋਊ ਬਾਰਾਂ ਤੇਰਾਂ ਲੀਟਰ ਵੀਰੇ ਉੱਤੇ ਹੀ ਹੋਊਗਾ ਮੰਨ ਲਾ ਦੋ ਦੋਨਾਂ ਡੰਗਾਂ
ਠੀਕ ਹੈ, ਮਾਲਾ ਖਰਾਕ ਘਟਾ ਕੇ ਨਾਗਾ ਨਾਗਾ ਪਾ ਕੇ ਡਰਾਈ ਕਰਤੀ ਸੀ ਹਨਾ।
ਹਾਂ,
ਤੇ ਚੋਣ ਚਵਾ ਇੱਕ ਨੰਬਰ ਆ ਜਮਾ।
ਬਾਹਲਾ ਬਾਈ ਮੈਂ ਸਿਰੇ ਦੀ।
ਧੂਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਸਾਫ ਸੁਥਰੀ ਰਾਜੀ ਸੰਮੀ ਬਲੀ ਹੋਈ। ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ। ਤੇ ਬਾਕੀ ਮਿਲਕ ਵੇਨ ਵਗੈਰਾ ਬਹੁਤ ਚੰਗੀ ਦਿਖਾਈ ਦੇਈ ਜਾਂਦੀ ਹੈ। ਤੇ ਜਿੰਦ ਜਾਨ ਰਾਜੀ ਸੰਮੀ। ਤੇ ਵੀਰੇ ਦੁੱਧ ਹੁਣ ਕਿੰਨਾ ਹਾਜ਼ਰ ਆ ਬੌਲਾ?
ਦੁੱਧ ਹੁਣ ਬਾਈ ਵੀਹ ਤੋਂ ਪਲੱਸ ਹੀ ਹੋਊਗਾ, ਵੀਹ ਇੱਕੀ ਬਾਈ ਲੀਟਰ ਵਾਂਗੂ ਖੁੱਲਾ ਹੈਗਾ
ਮੰਨ ਕੇ ਚੱਲੇ ਬਾਲਟੀ ਡੱਕ ਕੇ ਉੱਠਦੇ ਆ ਜਮਾ
ਬਾਈ। ਰੂਹ ਖੁਸ਼ ਹੁੰਦੀ ਆ ਯਾਰ, ਸਿੱਧੀ ਜੀ ਗੱਲ। ਹਾਂ, ਆਪਣਾ ਕਿਹੜਾ ਕੋਈ ਵਪਾਰੀਆਂ ਵਾਲਾ ਕੰਮ, ਆਪਣਾ ਘਰ ਦਾ ਹੀ ਪਸ਼ੂ ਆ।
ਜਦੋਂ ਚੋਨੇ ਆਪਾਂ। ਠੀਕ ਹੈ, ਦੋ ਟਾਈਮ ਚਵਾ ਦਾਂਗੇ ਜਮਾ।
ਹਾਂ, ਆਪਾਂ ਨੂੰ ਤਾਂ ਕੋਈ ਐਂ ਵੀ ਨਹੀਂ ਵੀ ਵੇਚਣ ਦਾ, ਜੇ ਵਧੀਆ ਭਾਅ ਚੰਗਾ ਵਿਕਿਆ ਤਾਂ ਦੇ ਦਾਂਗੇ, ਨਹੀਂ ਆਪਾਂ ਚੋਲਾਂਗੇ, ਕੋਈ ਵੱਡੀ ਗੱਲ ਨਹੀਂ।
ਠੀਕ ਹੈ, ਵੀ ਆਪਾਂ ਵੀਹ ਲੀਟਰ ਦੀ ਗਾਰੰਟੀ ਲੈਨੇ ਆ, ਦਸ ਲੀਟਰ ਟਾਈਮ ਦਾ ਬਣਾ ਕੇ ਦੇਵਾਂ।
ਹਾਂ, ਅੱਜ ਆ ਬੌਲਾ ਮੰਨ ਲਾ ਵੀ ਚੌਥੇ ਦਿਨੋਂ ਵੀਹ ਬਾਈ ਲੀਟਰ ਤਿਆਰ ਆ।
ਤੇ ਬਾਕੀ ਨਾੜੂਆ ਨਾਲ ਆ ਜਮਾ। ਸੋ ਵੀਰੋ ਸਹੀ ਚੌਥਾ ਦਿਨ ਆ ਸੂਈ ਨੂੰ, ਉਹਦੇ ਵੀਰ ਨੇ ਵੀਡੀਓ ਭੇਜੀ ਸੀ ਮੈਨੂੰ।
ਸੈਂਤੀ ਅਠੱਤੀ ਲੀਟਰ ਬਾਈ ਖੁੱਲਾ ਹੱਸ ਕੇ ਦੁੱਧ ਦੇਊਗੀ ਜਮਾਂ ਐਨ।
ਮੰਨ ਕੇ ਚੱਲੀਏ ਵੀ ਚੌਂਤੀ ਪੈਂਤੀ ਕਿੱਲੋ ਵਾਲੇ ਦੇ ਇਸ ਵਾਰ ਹੈਗੀ ਆ ਜਮਾ।
ਵੱਧ ਦਊ ਵੀਰੇ, ਚੱਲ ਤੁਸੀਂ ਕਹਿੰਦੇ ਹੋ, ਪਰ ਮੇਰਾ ਤਾਂ ਕੀ ਮੈਂ ਤੱਕਿਆ ਸੀ ਯਕੀਨ ਮੰਨੀ ਵੀ ਚਾਲੀ ਦੇ ਨੇੜੇ ਲਾ ਦੂੰ ਜੇ ਰਹਿ ਗਈ, ਪਰ ਹੁਣ ਮੇਰਾ ਕੰਮ ਧੰਦਾ ਕਰਕੇ ਥੋੜਾ ਜਿਹਾ ਉਲਝਿਆ ਹੋਇਆ ਕਰਕੇ, ਹਾਂ ਵੀ ਥੋੜਾ ਜਿਹਾ ਲੋਟ ਨਹੀਂ ਆਉਂਦਾ ਪਸ਼ੂ ਸਾਰੀ ਹੁਣ
ਆ ਖੀਰੇ ਵਗੈਰਾ ਲਾਏ ਵੇ ਤੇਰੇ ਨਾਲ ਹਨਾ। ਤੇ ਮੰਨ ਕੇ ਜਾਂ ਥਾਣਾ ਥਾਣਾ ਦੇ ਓਕੇ ਜਮਾ,
ਬਾਈ। ਜੇ ਕੋਈ ਪਾਸ ਕਰਨੀ ਕੋਈ ਕਮੀ ਪੇਸ਼ੀ ਨਿਕਲ ਜੇ ਬਾਈ, ਕੋਈ ਬੰਦਾ ਆਉਂਦਾ ਵੀ ਆ, ਆਉਣ ਜਾਣ ਦਾ ਖਰਚਾ ਮੇਰੇ ਤੋਂ ਦੇ ਕੇ ਤੋਰੂੰ ਜੇ ਬੰਦਾ ਕੋਈ ਪਾਸ 'ਚ ਫੇਲ ਕਰ।
ਵੀ ਮੰਨ ਕੇ ਥਾਣ ਚ ਫਾਲਟ ਨਿਕਲਦਾ ਹੋਵੇ।
ਹਾਂ, ਜੇ ਕੋਈ ਪਾਸ 'ਚ ਫੇਲ ਕਰ ਦੂ ਰੇਟ ਤਾਂ ਵੱਖਰਾ, ਪਾਸ 'ਚ ਕੋਈ ਫੇਲ ਕਰ ਦੂ ਆਪਾਂ ਆਉਣ ਜਾਣ ਦਾ ਖਰਚਾ ਦੇ ਕੇ ਤੋਰਾਂਗੇ ਜਿੱਥੋਂ।
ਹਾਂ, ਜਾਇਜ਼ ਗੱਲ ਆ ਜਮਾ। ਤੇ ਮੁੱਲ ਵਾੜੀ ਫਿਰ ਕੀ ਕਰਨਾ?
ਮੁੱਲ ਕੋਈ ਨਾ ਆਪਾਂ ਫੋਨ ਤੇ ਕਰ ਲਾਂਗੇ।
ਨੰਬਰ ਬੋਲ ਜੀ ਦੁਬਾਰੇ ਆਪਣਾ।
ਪਚੱਤਰ ਜ਼ੀਰੋ ਬਿਆਸੀ ਅਠਾਸੀ ਸੱਤ ਛਪੰਜਾ।
ਸੋ ਵੀਰੋ ਵੀਰ ਦੇ ਗੱਲਾਂ ਬਹੁਤ ਵਧੀਆ ਲੱਗੀਆਂ, ਕਹਿੰਦਾ ਆਉਣ ਜਾਣ ਦਾ ਕਿਰਾਇਆ ਮਿਲੂ। ਤੇ ਚੋਣ ਚਵਾ ਦੀ ਇੱਕ ਨੰਬਰ ਆ, ਧਾਰਾ ਆਪਾਂ ਮਾਰ ਕੇ ਦਿਖਾਉਣੇ ਸੀ। ਮੁੜ ਕੇ ਵੀਰ ਕਹਿੰਦਾ ਦੁੱਧ ਦਸ ਕਿੱਲੋ ਥੱਲੇ ਕਿਰਨ ਲੱਗ ਜਾਂਦੀ ਆ ਮੁੜ ਕੇ ਹਨਾ, ਜੇ ਆਪਾਂ ਬੱਚਾ ਲਾ ਦਈਏ ਮੁੜ ਕੇ ਔਖਾ।
ਮੇਰਾ ਯਾਰ ਉਂਗਲੀ ਜਾਊ ਕੋ ਪੱਠੇ ਨਹੀਂ ਖਾਣੇ, ਮੈਂ ਕਿਹਾ ਯਾਰ ਓਕੇ ਆ ਜਮਾ, ਥਣ ਥੁਣ ਦੀ ਕੋਈ ਪੂਰਾ ਵੀ ਨਹੀਂ।
ਠੀਕ ਹੈ। ਸੋ ਸੂਈ ਸਵਾਈ ਪਿੰਡ ਸਹਿਣਾ ਵਧਾਤੇ ਹੀ ਮੰਨੋ ਕੋਠੇ ਪੈਂਦੇ ਆ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।